ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 7 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਅਸੀਂ ਪਹਿਲਾਂ ਤੇ ਸਮਝਿਆ ਸੀ ਕਿ ਹੋਮ ਜੱਗ ਕਿਵੇਂ ਕੀਤੇ ਜਾਂਦੇ ਨੇ। ਫਿਰ ਉਹਦੇ ਬਾਅਦ ਇੱਕ ਪ੍ਰਮਾਣ ਲਿਆ ਸੀ ਕਿ ਹੋਮ ਜੱਗ ਕਰਨ ਬਾਰੇ ਗੁਰਬਾਣੀ ਦਾ ਕੀ ਫਰਮਾਨ ਹੈ। ਉਸੇ ਨੂੰ ਜਾਰੀ ਰੱਖਦਿਆਂ ਅੱਜ ਜਿਹੜਾ ਅਗਲਾ ਪ੍ਰਮਾਣ ਆਪ ਜੀ ਨਾਲ ਸਾਂਝਾ ਕਰਨਾ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਹੋਮ ਜਗ ਸਭ ਤੀਰਥਾ ਪੜ ਪੰਡਤ ਥਕੇ ਪੁਰਾਣ, ਬਿਖ ਮਾਇਆ ਮੋਹ ਨਾ ਮਿਟਈ ਵਿੱਚ ਹਉਮੈ ਆਵਨ ਜਾਣ। ਕੀ ਮਨੋਰਥ ਹੈ ਸਾਡਾ ਧਰਮ ਦੇ ਕਰਮ ਕਰਨ ਦਾ? ਮਨੋਰਥ ਹੈ ਕਿ ਵਿਕਾਰਾਂ ਤੋਂ ਮੁਕਤੀ ਮਿਲ ਜਾਏ, ਜੀਵਨ ਉੱਚਾ ਸੁੱਚਾ ਹੋ ਜਾਏ। ਲੇਕਿਨ ਜਿੰਨੇ ਕਰਮ ਕਾਂਡ ਮਿੱਥੇ ਗਏ, ਉਹ ਵੇਖੀਏ ਕਿ ਸਾਡੇ ਜੀਵਨ ਨੂੰ ਸਵਾਰਨ ਦੇ ਵਿੱਚ ਉਹਨਾਂ ਦਾ ਕੋਈ ਸੰਬੰਧ ਨਹੀਂ। ਉਸੇ ਲੜੀ 'ਚ ਸਤਿਗੁਰੂ ਜੀ ਨੇ ਇਹ ਹੋਮ ਜੱਗਾਂ ਨੂੰ ਗਿਣਿਆ। ਇਸ ਕਰਕੇ ਇੱਥੇ ਜਿੱਥੇ ਨਾਲ ਪਹਿਲਾਂ ਗੱਲ ਕੀਤੀ ਹੋਮ ਜੱਗ ਦੀ, ਤੇ ਨਾਲ ਤੀਰਥਾਂ ਦੀ ਵੀ ਗੱਲ ਕਰਤੀ ਹੈ। ਹੋਮ ਜੱਗ ਸਭ ਤੀਰਥਾ, ਹੋਮ ਜੱਗ ਵੀ ਕਰ ਲਏ, ਜਾ ਕੇ ਤੀਰਥਾਂ ਤੇ ਇਸ਼ਨਾਨ ਵੀ ਕਰ ਲਿਆ। ਪੜ ਪੰਡਤ ਥਕੇ ਪੁਰਾਣ, ਪੰਡਤ ਲੋਕ ਜਿਹੜੇ ਨੇ ਉਹ ਧਰਮ ਪੁਸਤਕਾਂ ਪੜ੍ਹ ਪੜ੍ਹ ਕੇ ਥੱਕ ਜਾਂਦੇ ਨੇ। ਇੱਕ ਮੈਂ ਪਹਿਲਾਂ ਵੀ ਬੇਨਤੀ ਕੀਤੀ ਕਈ ਵਾਰੀ ਕਿ ਵੇਦਾਂ ਦੀ ਗੱਲ ਆਵੇ, ਪੁਰਾਣਾਂ ਦੀ ਗੱਲ ਆਵੇ, ਕਤੇਬਾਂ ਦੀ ਗੱਲ ਆਵੇ, ਇਹਦਾ ਭਾਵ ਇੱਕੋ ਹੀ ਹੁੰਦਾ ਹੈ ਕਿ ਧਰਮ ਪੁਸਤਕਾਂ। ਔਰ ਇੱਥੇ ਖਾਸ ਤੌਰ 'ਤੇ ਪੁਰਾਣ ਦੀ ਗੱਲ ਇਸ ਕਰਕੇ ਵੀ ਆਈ ਹੈ ਕਿ ਅੱਜ ਜਿਹੜੇ ਕਰਮ ਨੇ ਹੋਮ ਜੱਗ ਕਰਨ ਦੇ, ਤੀਰਥਾਂ 'ਤੇ ਜਾਣ ਦੇ, ਹੋਰ ਕਰਮ ਕਾਂਡ ਨਾਲ ਸੰਬੰਧਿਤ ਜਿੰਨੇ ਵੀ ਕਰਮ ਨੇ, ਇਹਨਾਂ ਦਾ ਸੋਰਸ ਜਿਹੜੇ ਨੇ ਉਹ ਪੁਰਾਣ ਨੇ। ਇਸ ਕਰਕੇ ਸਤਿਗੁਰੂ ਨੇ ਇੱਥੇ ਲਫ਼ਜ਼ ਪੁਰਾਣ ਵੀ ਵਰਤਿਆ, ਹੋਮ ਜਗ ਸਭ ਤੀਰਥਾ ਪੜ ਪੰਡਤ ਥਕੇ ਪੁਰਾਣ। ਇਹ ਸਭ ਕੁਝ ਕਰ ਲਿਆ, ਪਰ ਕੀ ਇਹਦੇ ਨਾਲ ਜਿਹੜਾ ਮਕਸਦ ਹੈ ਉਹ ਅਚੀਵ ਹੋ ਗਿਆ, ਪ੍ਰਾਪਤ ਹੋ ਗਿਆ? ਮਾਇਆ ਮੋਹ ਨਾ ਮਿਟਈ। ਸਤਿਗੁਰੂ ਨੇ ਤਾਂ ਫੈਸਲਾ ਦੇ ਦਿੱਤਾ ਹੈ ਕਿ ਜ਼ਹਿਰ ਰੂਪੀ ਮਾਇਆ ਜਿਹੜੀ ਹੈ ਜਿਹਦੇ ਕਰਕੇ ਸਾਰੇ ਵਿਕਾਰ ਸਾਡੇ ਜੀਵਨ ਦੇ ਵਿੱਚ ਨੇ, ਜਿਹੜੀ ਸਾਨੂੰ ਵਿਕਾਰਾਂ ਵੱਲ ਖਿੱਚਦੀ ਹੈ ਔਰ ਉਹਨੂੰ ਜ਼ਹਿਰ ਕਿਹਾ, ਬਿਖ ਕਿਹਾ, ਬਿਖ ਮਾਇਆ ਮੋਹ ਨਾ ਮਿਟਈ, ਉਹ ਤੇ ਮਿਟਦਾ ਨਹੀਂ। ਸਿਵਾਏ ਇਸ ਦੇ ਕਿ ਜਿੰਨੇ ਕਰਮ ਕਾਂਡ ਕਰਨੇ ਆ ਉਹਦੇ ਨਾਲ ਹੋਰ ਹਉਮੈ ਅੰਦਰ ਆ ਜਾਂਦੀ ਹੈ, ਆਪਣੇ ਧਰਮੀ ਹੋਣ ਦੀ, ਦੁਨੀਆ ਨੂੰ ਵਿਖਾਉਣ ਦੀ ਕਿ ਵੇਖੋ ਮੈਂ ਕਿੱਡਾ ਧਰਮੀ ਤੇ ਕੰਮ ਕਰ ਰਿਹਾ, ਹੋਰ ਕੁਝ ਵੀ ਪ੍ਰਾਪਤੀ ਨਹੀਂ। ਔਰ ਨਤੀਜਾ ਕੀ ਹੈ ਕਿ ਆਵਾਗਮਨ ਦਾ ਚੱਕਰ ਜਿਹੜਾ ਹੈ ਉਹ ਬਣਿਆ ਰਹਿੰਦਾ ਹੈ, ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ, ਕਿਉਂਕਿ ਹਉਮੈ ਵਿੱਚ ਫਸੇ ਹਾਂ ਤੇ ਉਸ ਗੇੜ ਦੇ ਵਿੱਚ ਜਿਹੜਾ ਉਹ ਚੱਲਦਾ ਹੀ ਰਹਿਣਾ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਵਧੇ ਵਿਕਾਰ, ਨਰਕ ਸੁਰਗ ਦੋਇ ਭੁੰਚਨਾ, ਹੋਏ ਬਹੁਰ ਬਹੁਰ ਅਵਤਾਰ। ਮੈਂ ਕਈ ਵਾਰੀ ਅੱਗੇ ਵੀ ਬੇਨਤੀ ਕਰਦਾ, ਗੁਰਬਾਣੀ ਕਿਵੇਂ ਬਿਲਕੁਲ ਇੱਕ ਰਸ ਹੈ, ਇਹ ਵੀ ਮਾਣ ਕਰਨ ਵਾਲੀ ਗੱਲ ਵੀ ਹੈ, ਸਮਝਣ ਵਾਲੀ ਗੱਲ ਵੀ ਹੈ ਔਰ ਇੰਜੋਏ ਕਰਨ ਵਾਲੀ ਵੀ, ਮਾਣਨ ਵਾਲੀ ਵੀ ਗੱਲ ਹੈ ਕਿ 35 ਸ਼ਖਸੀਅਤਾਂ ਦੀ ਅਲੱਗ-ਅਲੱਗ ਬਾਣੀ ਤੇ ਸਾਰੀ ਇੱਕ ਰਸ। ਜਿਹੜੀ ਗੱਲ ਉੱਪਰ ਤੀਜੇ ਨਾਨਕ ਨੇ ਬਖਸ਼ਿਸ਼ ਕੀਤੀ ਸਾਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਉਹੀ ਗੱਲ ਇੱਥੇ ਸਤਿਗੁਰੂ ਪੰਜਵੇਂ ਨਾਨਕ ਬਖਸ਼ਿਸ਼ ਕਰ ਰਹੇ ਨੇ। ਹੋਮ ਜਗ ਤੀਰਥ ਕੀਏ, ਹੋਮ ਜਗ ਕੀਤੇ, ਤੀਰਥਾਂ ਤੇ ਗਏ ਇਸ਼ਨਾਨ ਕਰਨ ਵਾਸਤੇ, ਬਥੇਰੇ ਤੀਰਥਾਂ ਦੇ ਨਾਂ ਆਏ, ਸਾਰੀ ਧਰਤੀ ਘੁੰਮ ਆਏ, 68 ਤੀਰਥਾਂ ਤੇ ਹੋ ਆਏ। ਖੱਟ ਕੇ ਕੀ ਲਿਆਂਦਾ? ਵਿੱਚ ਹਉਮੈ ਵਧੇ ਵਿਕਾਰ, ਆ ਖੱਟ ਕੇ ਲਿਆਂਦਾ। ਹਉਮੈ ਦਾ ਵਿਕਾਰ ਖੱਟ ਲਿਆ। ਤੇ ਜਿਸ ਵੇਲੇ ਇੱਕ ਹਉਮੈ ਦਾ ਵਿਕਾਰ ਆ ਜਾਏ ਨਾ, ਤੇ ਫਿਰ ਤੁਸੀਂ ਸਮਝ ਲਓ ਵੀ ਵਿਕਾਰਾਂ ਦਾ ਦਰਵਾਜ਼ਾ ਖੁੱਲ੍ਹ ਗਿਆ, ਵਿਕਾਰਾਂ ਦੇ ਆਉਣ ਵਾਸਤੇ ਰਾਹ ਬਣ ਗਿਆ। ਹਰ ਦਿਨ ਵਿਕਾਰ ਵਧੀ ਜਾਣੇ ਨੇ ਜੀਵਨ ਦੇ ਵਿੱਚ। ਜੋ ਫੈਸਲਾ ਉੱਪਰ ਸਤਿਗੁਰੂ ਨੇ ਦਿੱਤਾ, ਵਿੱਚ ਹਉਮੈ ਆਵਣ ਜਾਣ, ਫਰਕ ਸਿਰਫ ਲਫ਼ਜ਼ਾਂ ਦਾ ਹੈ। ਇੱਥੇ ਵੀ ਉਹੀ ਗੱਲ ਪੰਜਵੇਂ ਨਾਨਕ ਵੀ ਸਾਨੂੰ ਉਹੀ ਸਮਝਾ ਰਹੇ ਨੇ, ਗੁਰੂ ਅਰਜਨ ਪਾਤਸ਼ਾਹ ਵੀ ਉਹੀ ਬਖਸ਼ਿਸ਼ ਕਰ ਰਹੇ ਨੇ, ਨਰਕ ਸੁਰਗ ਦੋਇ ਭੁੰਚਣਾ।
ਮੈਂ ਅੱਗੇ ਕਈ ਵਾਰੀ ਬੇਨਤੀ ਕੀਤੀ ਹੈ, ਜਿਸ ਵੇਲੇ ਗੁਰਬਾਣੀ ਦੇ ਵਿੱਚ ਨਰਕ ਸੁਰਗ ਦੀ ਗੱਲ ਆਉਂਦੀ ਹੈ ਤੇ ਕਿਸੇ ਕੋਈ ਆਕਾਸ਼ ਦੇ ਵਿੱਚ ਜਾਂ ਕਿਸੇ ਹੋਰ ਲੋਕ ਵਿੱਚ ਸਥਾਪਿਤ ਸੁਰਗ ਲੋਕ ਤੇ ਨਰਕ ਲੋਕ ਦੀ ਗੱਲ ਨਹੀਂ। ਉਹ ਤਾਂ ਅਸੀਂ ਇਸ ਸੰਸਾਰ ਦੇ ਵਿੱਚ ਹੀ ਸਭ ਕੁਝ ਵੇਖ ਵੀ ਰਹੇ ਹਾਂ ਤੇ ਭੋਗ ਵੀ ਰਹੇ ਹਾਂ। ਦੂਜੀ ਗੱਲ ਵੀ ਨਾਲ ਕਰਤੀ, ਹੋਏ ਬਹੁਰ ਬਹੁਰ ਅਵਤਾਰ, ਮੁੜ ਮੁੜ ਜਨਮ ਲੈਣਾ ਪੈਂਦਾ। ਜਨਮ ਲੈਣਾ ਪੈਂਦਾ ਮਤਲਬ ਸੰਸਾਰ ਦੇ ਵਿੱਚ ਆਵਾਗਮਨ ਜਿਹੜਾ ਉਹਦਾ ਸਿਲਸਿਲਾ ਚੱਲਦਾ ਰਹਿੰਦਾ। ਇੱਕ ਅਲੱਗ ਵਿਸ਼ੇ ਦੇ ਵਿੱਚ ਮੈਂ ਆਪ ਜੀ ਨਾਲ ਸਾਂਝਾ ਕਰ ਚੁੱਕਾ ਵੀ ਗੁਰਬਾਣੀ ਦੋਨੋਂ ਤਰ੍ਹਾਂ ਦੀ ਮੌਤ ਦੀ ਗੱਲ ਕਰਦੀ ਹੈ। ਇਸ ਸੰਸਾਰ ਦੇ ਵਿੱਚ ਰਹਿੰਦਿਆਂ ਆਤਮਿਕ ਮੌਤ ਕਈ ਵਾਰੀ ਮਰਦੇ ਹਾਂ, ਅਕਸਰ ਮਰਦੇ ਹਾਂ, ਫਿਰ ਉਹਦੇ ਵਿੱਚੋਂ ਉੱਭਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਫਿਰ ਕੋਈ ਦੂਜੀ ਆਤਮਿਕ ਮੌਤ ਸਹੇੜ ਲੈਂਦੇ ਹਾਂ। ਲੇਕਿਨ ਐਸਾ ਨਹੀਂ ਕਿ ਮਰਨ ਤੋਂ ਬਾਅਦ ਜਨਮ ਦੀ ਗੱਲ ਗੁਰਬਾਣੀ ਨਹੀਂ ਕਰਦੀ। ਸੋ ਇਹ ਜਿਹੜਾ ਨਰਕ ਸੁਰਗ ਭੁੰਚਣਾ ਵਾਲੀ ਜਿਹੜੀ ਗੱਲ ਹੈ ਨਾ, ਇਹ ਜਿਹੜਾ ਇਸ ਜੀਵਨ ਦੇ ਵਿੱਚ ਅਸੀਂ ਆਤਮਿਕ ਮੌਤ ਮਰਦੇ ਹਾਂ, ਉਹਦੇ ਨਾਲ ਸੰਬੰਧਿਤ ਹੈ। ਔਰ ਖਿਮਾ ਕਰਨਾ, ਜਿਹੜੀ ਸਰੀਰਕ ਮੌਤ ਹੈ, ਉਹਦੇ ਬਾਅਦ ਤਾਂ ਸਭ ਕੁਝ ਇਸ ਜੀਵਨ ਵਿੱਚ ਤੇ ਖਤਮ ਹੋ ਗਿਆ, ਪਰ ਜਿਹੜੀ ਆਤਮਿਕ ਮੌਤ ਹੈ ਉਹ ਹੀ ਇਸ ਜੀਵਨ ਦੇ ਵਿੱਚ ਸਾਨੂੰ ਨਰਕ ਤੇ ਸੁਰਗ ਜਿਹੜੀ ਹੈ ਉਹ ਦਿਖਾਉਂਦੀ ਹੈ, ਉਹ ਭੁਗਵਾਉਂਦੀ ਹੈ। ਇਹ ਜੱਗ ਕਰਨ ਬਾਰੇ ਜੋ ਵਿਚਾਰ ਸੀਗੀ ਉਹ ਅੱਜ ਇੱਥੇ ਸਮਾਪਤ ਕਰਦੇ ਹਾਂ ਤੇ ਅਗਲੇ ਭਾਗ ਵੱਲ ਕੱਲ੍ਹ ਨੂੰ ਵਧਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।